ਗਲ ਚੋਲਾ ਰੇਸ਼ਮ ਪਾ ਬੱਧੀ ਦਸਤਾਰ, ਜੁੱਤੀ ਤਿਲੇਦਾਰ, ਬਣਾਉਂਦਾ ਟੌਰ ਦਿਸਣ ਲਈ ਝੌਰ। ਘੜੇ ਗਈ ਘੜਤਾਂ ਗੁਰੂ ਘਰ ਡਾਣਾ, ਲਾ ਕਲਗੀ ਹੀਰਿਆਂ ਦੀ ਪਹਿਨ ਗਏ ਮਾਲਾ, ਕਰਨ ਵਖਾਣ ਦਿਸਣ ਲਈ ਸ਼ਾਨ ਮਤਾ ਅਭਿਮਾਨ, ਜੜੇ ਗਈ ਜੜਤਾਂ ਰੋਅਬ ਵਖਾਣਾ।
ਉਹ ਕਹੇ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀਂ ਪਈ ਕੇ, ਮਨੂੰਗਾ ਹਾਰ ਕਰੂੰ ਸਤਿਕਾਰ, ਸੋਚੀ ਗਲਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਆਈ ਦਰਵੇਸ਼ ਮੱਥੇ ਤੇ ਢਲ ਕੁਰਬਾਨੀ ਝਲਕ, ਤੇਜ ਨੂੰ ਬਾਣ ਮਾਰਦਾ ਚਮਕਾ। ਸਿਰ ਕਲਗੀ ਸੋਂਦੀ ਪਈ ਹੀਰਿਆਂ ਜੜੀ ਮੋਤੀਆਂ ਮੜ੍ਹੀ, ਨੈਣਾਂ ਮੇ ਮਸਤੀ ਅਗੰਮੀ ਹਸਤੀ, ਸੋਲ ਸੁਲਤਾਨ ਮਾਰਦੇ ਚਮਕਾਂ।
ਨਿਰਾਲੀ ਸ਼ਾਨ ਪਿਆਰ ਦੀ ਖਾਨ, ਹੰਕਾਰ ਦਾ ਚਿੱਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਤੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਕਿਤੇ ਜੜਤ ਚਾਨਣੀ ਦੀ ਪਸ਼ਮ ਦੀਆਂ ਧਾਰਾਂ, ਸੋਨੇ ਦੀਆਂ ਤਾਰਾਂ ਵੇ ਲਾ ਗਈ ਉਣੀਆਂ, ਕਲਾ ਰੇ ਗੁਣੀਆਂ ਉਲੀਕੇ ਨਕਸ਼ ਅਕਲ ਚਕਰਾ ਗਈ। ਚੰਦਨ ਦੀ ਚੌਂਕੀ ਚੋਂ ਪੁਤਲੀਆਂ ਨੱਚਣ, ਦਿਲਾਂ ਨੂੰ ਜਚਣ ਕਰਦੀਆਂ ਕੇਲਾ ਅਜਬ ਹੀ ਖੇਲਾ, ਕਲਾ ਦਾ ਲਕਸ਼ ਫਿਲਮ ਬਣ ਛਾ ਗਈ।
ਉਹ ਪੰਜ ਕਲਾ ਦੇ ਸ਼ਸਤਰ ਦੀਆਂ ਐਸੀਆਂ ਚਾਲਾਂ ਦਿਸਣ ਕਮਾਲਾਂ, ਬਣਨ ਹਥਿਆਰ ਪੰਜੇ ਪੰਜ ਵਾਰ, ਹੋ ਕਿਰਤ ਮਹਾਨ ਦਿਲਾਂ ਵਿੱਚ ਠੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਫਿਰ ਖੱਬੇ ਪਾਸੇ ਸੀ ਗੁਰੂ ਕੇ ਸੰਤ ਨਾਮ ਧਨਵੰਤ, ਚੋਲੇ ਗਲ ਖੁੱਲ੍ਹੇ ਨੂਰ ਪਿਆ ਡੁੱਲ੍ਹੇ, ਨੈਣ ਰਸ ਗੁੱਧੇ ਮਗਨ ਹੋ ਜੁੜ ਗਏ। ਸਿਰ ਗੋਲ ਦਮਾਲੇ ਸੀ ਚਿੱਟੇ ਵਿੱਚ ਰੰਗ ਦੇ, ਸ਼ਾਂਤੀ ਮੰਗਦੇ ਜਿਵੇਂ ਸ਼ਿਵ ਬਰਮਾ ਕਰੇ ਪਰਕਰਮਾ, ਭੰਵਰ ਬਣ ਕੁੱਦੇ ਪਿਆਰ ਮੇ ਰੁੜ ਗਏ।
ਇੰਦਰਪੁਰੀ ਦੇ ਜੀ ਦੇਵਤੇ ਆ ਗਏ ਸੀਸ ਝੁਕਾ ਕੇ, ਪੜ੍ਹਨ ਸੁਖਮਣੀਆਂ ਪਿਆਰ ਦੀਆਂ ਕਣੀਆਂ, ਠੰਡ ਬਰਸਾਨ ਹਨੇਰਾ ਮੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ 'ਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਚੱਲ ਸੱਜੇ ਝਾਤ ਪਈ ਜੋਧੇ ਜਰਨੈਲ ਕਰਨ ਪਏ ਘਾਇਲ, ਦੱਸਣ ਪਏ ਚੱਕਰ ਲੈਣਗੇ ਟੱਕਰ, ਤੀਰਾਂ ਦੇ ਪੱਥੇ ਭੰਨਣਗੇ ਅੜੀਆਂ। ਮੋਢਿਆਂ ਤੇ ਢਾਲਾਂ ਸੀ ਸਜਣ ਪਏ ਲਾੜ, ਤੇਗ ਕੋਈ ਹਾੜ ਨਿਰਾਲੀ ਕਿਸਮ ਫੌਲਾਦੀ ਜਿਸਮ, ਭਖਣ ਪਏ ਮੱਥੇ ਲਾਲੀਆਂ ਚੜ੍ਹੀਆਂ।
ਓ ਕਿਤੇ ਰੋਅਬ ਜਵਾਨਾਂ ਦੇ ਤੇ ਖੜੇ ਵਖੈਰੇ, ਨੇਤਰ ਗਹਿਰੇ ਵੀਰ ਰਸਵਾਰ, ਪੜ੍ਹਨ ਸਰਦਾਰ ਫੱਬਣ ਬਲਵਾਨ ਸਾਹ ਤੱਕ ਸੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਹਾਥੀ ਬਲਸ਼ਾਲੀ ਦੇ ਸੁੰਡ ਤੋਂ ਲਾ ਕੇ ਪੂਛ ਤੱਕ ਜਾ ਕੇ ਚਿੱਟੀ ਦੁੱਧ ਧਾਰੀ, ਸੁੰਦਰਤਾ ਨਿਆਰੀ, ਭੂਰੇ ਰੰਗ ਉੱਤੇ ਮਨਾਂ ਨੂੰ ਭਾਵੇ। ਹੋ ਕੁਦਰਤ ਮੋਤ ਗਈ ਬਣਾ ਕੇ ਟੌਰ, ਕਰੇ ਪਿਆ ਚੌਰ, ਚਰਨ ਪਿਆ ਚੁੰਮੇ, ਮਸਤ ਹੋ ਘੁੰਮੇ, ਅੰਗ ਅੰਗ ਉੱਤੇ ਰਾਜਾ ਸ਼ਰਮਾਵੇ।
ਉਹ ਕਰਤੱਬ ਵਿੱਚ ਮਾਹਰ ਸੀ, ਤੀਰ ਚੁੱਕ ਲਿਆਉਂਦਾ, ਚਰਨ ਧਵਾਉਂਦਾ, ਕਰੇ ਪਿਆ ਖੇਲ ਅਨੋਖਾ ਮੇਲ, ਬੁੱਧੀ ਹੈਰਾਨ ਢੋ ਕਿਵੇਂ ਢੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਭਗਤੀ ਤੇ ਸ਼ਕਤੀ ਦੇ ਸੋਮੇ ਪਏ ਵਗਣ ਪਿਆਰੇ ਲੱਗਣ ਦੇਗ ਤੇ ਦੇਗ, ਚੱਲੇ ਜੋ ਵੇਖ ਗੁਰੂ ਦਰਬਾਰ ਸੋਭਾ ਪਿਆ ਪਾਵੇ। ਅੱਖੀਆਂ ਚੁੰਧਿਆ ਗਈਆਂ, ਸੁੱਧ ਸਭ ਭੁੱਲ ਗਈ, ਮਿੱਟੀ ਵਿੱਚ ਰੁਲ ਗਈ, ਅਣਖ ਤੇ ਆਨ ਹੋਇਆ ਪਰੇਸ਼ਾਨ, ਖਾਂਵਦਾ ਖਾਰ ਪੇਸ਼ ਨਾ ਜਾਵੇ।
ਉਹ ਗੁਰਮੁਖ ਗੁਰ ਹੁਕਮ ਉੱਤੇ ਸੂਰਮੇ ਲੱਖਾਂ ਵਿਖਾਉਂਦੇ, ਅੱਖਾਂ ਪਾਵਦੇ ਮਾਣ, ਖੜੇ ਮੁਸਕਾਨ ਹੋਣ ਕੁਰਬਾਨ, ਜ਼ੁਲਮ ਤੱਕ ਰੁਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ। ਜਿਹੜਾ ਕਹਿੰਦਾ ਸੀ ਨਾ ਮੈਂ ਝੁਕਣਾ ਨਹੀਂ, ਏਦਾਂ ਝੁਕਿਆ ਮੁੜ ਕੇ ਉੱਠੇ ਨਾ। ਕਲਗੀ ਵਾਲੇ ਪਾਤਸ਼ਾਹ ਨੇ ਤੀਰ ਦੀ ਨੋਕ ਨਾਲ ਠੋਕਰ ਲਾ ਕੇ ਆਖਿਆ, "ਓ ਰਾਜਾ ਭੀਮ ਚੰਦਾ, ਤਾਂ ਉੱਠ।"